ਦੇਖੋ, ਮੇਰੀ ਗੱਲ ਸੁਣੋ, ਮੇਰੇ ਖਿਆਲ ਇੱਥੇ ਸਭ ਤੋਂ ਜ਼ਿਆਦਾ ਬੀਬੀਆਂ ਸੀ। ਬੀਬੀ ਕਿਸੇ ਨੇ ਸਵਾਲ ਨਹੀਂ ਕੀਤਾ, ਤੁਸੀਂ ਸਵਾਲ ਕਰਦੇ ਹੋ, ਠੀਕ ਹੈ ਨਾ? ਬੀਬੀਆਂ ਨੂੰ ਇਹ ਭਰੋਸਾ ਆ ਕਿ ਬਾਕੀ ਗੈਰੰਟੀਜ਼ ਜਿਵੇਂ ਪੂਰੀਆਂ ਹੋਈਆਂ ਨੇ ਨਾ, ਉਵੇਂ ਹੀ ਇਹ ਗੈਰੰਟੀ ਵੀ ਪੂਰੀ ਹੋਣੀ ਹੈ। ਥੋੜ੍ਹੇ ਦਿਨ ਪਹਿਲਾਂ CM ਸਾਹਿਬ ਨੇ ਇੱਕ ਟਵੀਟ ਕੀਤਾ ਸੀ ਔਰ ਹੁਣ CM ਸਾਹਿਬ ਜਿੱਥੇ ਜਿੱਥੇ ਜਾ ਰਹੇ, ਉੱਥੇ ਆਪਣੀ ਸਪੀਚ ਦੇ ਵਿੱਚ ਉਹ ਸਪੈਸੀਫਿਕਲੀ ਮੈਂਸ਼ਨ ਕਰ ਰਹੇ ਨੇ ਕਿ ਜਿਹੜੀ ਬੀਬੀਆਂ ਦੀ ਗੈਰੰਟੀ ਰਹਿ ਗਈ, ਉਹ ਬਹੁਤ ਜਲਦ ਉਹ ਵੀ ਪੂਰੀ ਹੋ ਜਾਏਗੀ। ਤੁਸੀਂ ਬੀਬੀਆਂ ਨੂੰ ਭੜਕਾਇਆ ਨਾ ਕਰੋ। ਦੇਖੋ, ਅਸੀਂ ਸਾਰੇ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ। ਸੋ ਸਾਡੇ ਪੰਜਾਬ ਦੀ ਵਾਰੀ ਜਿਹੜੀ ਆ, ਉਹ ਸੱਤਵੇਂ ਗੇੜ ਦੇ ਵਿੱਚ ਹੈ, ਪਰ ਸਾਡੇ ਕੈਂਡੀਡੇਟ, ਸਾਡੇ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਜਿਹੜੇ ਆ, ਉਹ ਖੁੱਲ੍ਹਾ ਟਾਈਮ ਹਰ ਹਲਕੇ ਦੇ ਵਿੱਚ ਦੇ ਰਹੇ ਆ। ਸੋ ਸਾਡੇ ਹਲਕੇ ਦੇ ਵਿੱਚ ਅੱਜ ਇਹ ਸੈਕਿੰਡ ਰਾਊਂਡ ਹੈ ਉਹਨਾਂ ਦਾ। ਹਫਤਾ ਪਹਿਲਾਂ ਇੱਕ ਦਿਨ ਆਏ ਸੀਗੇ, ਪੂਰਾ ਦਿਨ ਅਸੀਂ ਤਕਰੀਬਨ 10 ਤੋਂ 12 ਮੀਟਿੰਗਸ ਕੀਤੀਆਂ। ਅੱਜ ਇੱਥੇ ਆਏ ਨੇ, ਅੱਜ ਵੀ ਸਾਡਾ 10 ਤੋਂ 12 ਮੀਟਿੰਗਸ ਦਾ ਸ਼ਡਿਊਲ ਹੈ। ਸੋ ਲੋਕਾਂ ਤੋਂ ਬਹੁਤ ਪਿਆਰ ਮਿਲ ਰਿਹਾ। ਜਿਹੜੀ ਮੈਂਸ਼ਨ ਕਰਨ ਵਾਲੀ ਗੱਲ ਹੈ, ਉਹ ਇਹ ਹੈ ਕਿ ਪੰਜਾਬ ਦੀ ਹਿਸਟਰੀ 'ਚ ਪਹਿਲੀ ਵਾਰ ਹੋਏਗਾ ਕਿ ਕੋਈ ਸਰਕਾਰ ਜਾਂ ਸਰਕਾਰ ਦਾ ਨੁਮਾਇੰਦਾ ਆਪਣੇ 2 ਸਾਲ ਦੀ ਕਾਰਗੁਜ਼ਾਰੀ ਦੇ ਬੇਸ 'ਤੇ ਵੋਟ ਮੰਗ ਰਿਹਾ। ਲੋਕਾਂ 'ਚ ਜਾ ਕੇ ਇਹ ਕਹਿ ਰਹੇ ਹਾਂ ਕਿ ਅਗਰ ਤੁਹਾਨੂੰ ਲੱਗਦਾ ਹੈ ਆਹ ਕੰਮ ਅਸੀਂ ਕੀਤੇ, ਜੇ ਤੁਹਾਨੂੰ ਵਾਕਈ ਲੱਗਦਾ ਕਿ ਅਸੀਂ ਕੰਮ ਕੀਤੇ ਆ, ਤੇ ਸਾਨੂੰ ਜ਼ਰੂਰ ਵੋਟ ਪਾਓ, ਨਹੀਂ ਤੇ ਤੁਸੀਂ ਆਪਣੀ ਮਰਜ਼ੀ ਕਰਨ ਦੇ ਲਈ ਕਰ ਸਕਦੇ ਹੋ, ਤੁਹਾਨੂੰ ਹੱਕ ਹੈਗਾ ਕਿ ਤੁਸੀਂ ਆਪਣੀ ਮਰਜ਼ੀ ਕਰ ਸਕੋ। ਪਰ ਇਹ ਹੈ ਕਿ ਅਸੀਂ ਜਦੋਂ ਕੰਮ ਗਿਣਵਾਉਂਦੇ ਹਾਂ ਨਾ, ਸਾਡੇ ਤੋਂ ਜ਼ਿਆਦਾ ਲੋਕਾਂ 'ਚ ਉਤਸ਼ਾਹ ਆ। ਅਸੀਂ ਕੋਈ ਗੱਲ ਕਰਦੇ ਹਾਂ ਤਾਂ ਮੈਂ ਤਾਂ ਹਜੇ ਇਨਕੰਪਲੀਟ ਹੁੰਦੀ ਗੱਲ ਤਾਂ ਲੋਕ ਪੂਰੀ ਕਰ ਦਿੰਦੇ ਆ। ਸੋ ਬਹੁਤ ਵੱਡਾ ਹੁੰਗਾਰਾ ਲੋਕਾਂ ਵੱਲੋਂ ਮਿਲ ਰਿਹਾ, ਕਿਉਂਕਿ ਉਹ ਇਹ ਮੰਨਦੇ ਨੇ ਕਿ ਉਹਨਾਂ ਨੇ ਇੱਕ ਇਮਾਨਦਾਰ ਸਰਕਾਰ ਚੁਣੀ ਸੀ, ਜਿਹਦੀ ਬੜੀ ਸਾਫ਼ ਤੇ ਸੁਥਰੀ ਨੀਅਤ ਹੈ ਔਰ ਨੀਤੀ ਹੈ ਕੰਮ ਕਰਨ ਦੀ, ਔਰ ਉਹਨਾਂ ਨੇ 2 ਸਾਲ ਦੇ ਵਿੱਚ ਉਹ ਕੰਮ ਕਰਕੇ ਦਿਖਾਏ ਹੈ ਜਿਹੜੀਆਂ ਰਿਵਾਇਤੀ ਪਾਰਟੀਆਂ ਨੇ 70-70 ਸਾਲ 'ਚ ਨਹੀਂ ਕੀਤੇ ਸੀ।
ਇੱਕ ਬੀਬੀਆਂ ਦਾ ਕੰਮ ਤਾਂ ਹੋਇਆ ਨਹੀਂ ਜਿਹੜਾ 1000 ਰੁਪਏ
ਦੇਖੋ, ਮੇਰੀ ਗੱਲ ਸੁਣੋ, ਮੇਰੇ ਖਿਆਲ ਇੱਥੇ ਸਭ ਤੋਂ ਜ਼ਿਆਦਾ ਬੀਬੀਆਂ ਸੀ। ਬੀਬੀ ਕਿਸੇ ਨੇ ਸਵਾਲ ਨਹੀਂ ਕੀਤਾ, ਤੁਸੀਂ ਸਵਾਲ ਕਰਦੇ ਹੋ, ਠੀਕ ਹੈ ਨਾ? ਬੀਬੀਆਂ ਨੂੰ ਇਹ ਭਰੋਸਾ ਆ ਕਿ ਬਾਕੀ ਗੈਰੰਟੀਜ਼ ਜਿਵੇਂ ਪੂਰੀਆਂ ਹੋਈਆਂ ਨੇ ਨਾ, ਉਵੇਂ ਹੀ ਇਹ ਗੈਰੰਟੀ ਵੀ ਪੂਰੀ ਹੋਣੀ ਹੈ। ਥੋੜ੍ਹੇ ਦਿਨ ਪਹਿਲਾਂ CM ਸਾਹਿਬ ਨੇ ਇੱਕ ਟਵੀਟ ਕੀਤਾ ਸੀ ਔਰ ਹੁਣ CM ਸਾਹਿਬ ਜਿੱਥੇ ਜਿੱਥੇ ਜਾ ਰਹੇ, ਉੱਥੇ ਆਪਣੀ ਸਪੀਚ ਦੇ ਵਿੱਚ ਉਹ ਸਪੈਸੀਫਿਕਲੀ ਮੈਂਸ਼ਨ ਕਰ ਰਹੇ ਨੇ ਕਿ ਜਿਹੜੀ ਬੀਬੀਆਂ ਦੀ ਗੈਰੰਟੀ ਰਹਿ ਗਈ, ਉਹ ਬਹੁਤ ਜਲਦ ਉਹ ਵੀ ਪੂਰੀ ਹੋ ਜਾਏਗੀ। ਤੁਸੀਂ ਬੀਬੀਆਂ ਨੂੰ ਭੜਕਾਇਆ ਨਾ ਕਰੋ।